ਬੱਚਾ ਗਿੱਦੜ ਸਿੰਘੀ ਨਾਲ ਤੈਨੂੰ ਹੱਥ ਜੋੜੀ ਵੀ ਦੇ ਦਿਆਂਗੇ ਤੇ ਕੰਮ ਤੇਰਾ ਸਿਰੇ ਚੜਾ ਦਿਆਂਗੇ, ਫਿਰ ਮੰਨੇਗਾ ਨਾਥਾਂ ਨੂੰ?
ਇੱਛਾ।
ਹਾਂ ਨਾਥਾ, ਇਹ ਤਾਂ ਕਰਕੇ ਪੱਕਾ ਹਾਲ, ਇਹ ਤਾਂ ਮਰੇ ਯਾਰ ਤੀਵੀਂ ਬਿਨਾ।
ਲਿਆ ਭਗਤਾ ਹੱਥ ਅੱਗੇ ਕਰ, ਤੇਰੇ ਤੇ ਮਾਰ ਦਿਆਂਗੇ ਮੰਤਰ।
ਇੱਛਾ, ਲੈ ਨਾਥਾ।
ਇਹ ਕੀ ਭਗਤਾ ਖਾਲੀ ਹੱਥ ਮੂਹਰੇ ਕਰੀ ਜਾਣਾ, ਬਾਬਿਆਂ ਨੂੰ ਕੋਈ ਦਰਸ਼ਨਾ ਕੋਈ ਦੁਰਸ਼ਨਾ ਦੇ ਕੋਈ।
ਇੱਛਾ।
ਹਾਂ ਗੇਜਿਆ, ਤਾਂ ਹੱਲ ਹੋ ਤਰਾ ਕੋਈ।
ਅੱਛਾ, ਹੂੰ ਲੈ ਨਾਥਾ, ਫਿਰ ਇਹ ਖੁਸ਼ ਕਰਦੇ ਹੁਣ। ਲੈ ਨਾਥਾ।
ਤੇ ਕੀ ਭਗਤਾ ਚੀਜ਼ ਬਹੁਤ ਬੜੀ ਭਾਲਦਾ ਏ ਤੇ ਰੁਪਈਏ ਦਸ।
ਕੀ ਗੱਲ ਕਰਦਾ ਮੇਰੇ ਯਾਰ, ਦਸ ਰੁਪਏ ਮੈਂ ਇੱਕ ਆਂਡਾ ਆ ਜਾਂਦਾ, ਕਿਉਂ ਚਰਨੇ ਆ?
ਹੋਰ ਕਿਆ।
ਭਗਤਾ ਇਹ ਦੱਸ ਪਹਿਲਾਂ ਤੁਸੀਂ ਮੁਰਗੀ ਲਿਆਉਣੀ ਹੈ ਕਿ ਤੀਵੀਂ ਲਿਆਉਣੀ ਹੈ?
ਤੀਵੀਂ।
ਤੀਵੀਂ।
ਤੀਵੀਂ ਵਾਲੇ ਸਾਡੇ ਲੱਛਣ ਲੱਗਦੇ ਨਹੀਂ ਭਗਤਾ। ਚੱਲ ਛੱਡ, ਕੋਈ ਦੁੱਧ ਪਾਣੀ ਪਿਆਓਗੇ?
ਆ ਨਾਥਾ, ਚੂਨੇ ਆ ਬੋਕ।
ਭਗਤੋ ਤੁਸੀਂ ਤਾਂ ਬਾਬਿਆਂ ਨਾਲ ਮੱਛਰੀਆਂ ਕਰਦੇ ਹੋ।
ਨਾ ਨਾਥਾ, ਮੱਸੇ ਕਾਹਦੀਆਂ?
ਭਗਤਾ ਤੈਨੂੰ ਕੋਈ ਕਮਜ਼ੋਰੀ ਤਾਂ ਨਹੀਂ ਹੈਗੀਆਂ ਬਾਬੇ ਕੋ ਭਸਮਾ?
ਕੀ ਗੱਲ ਕਰਦਾ ਨਾਥਾ, ਉੱਲੇ ਆ ਉਧਰ।
ਤੁਸੀਂ ਤਾਂ ਭਗਤਾ ਪੁੱਠੀਆਂ ਗੱਲਾਂ ਕਰਦੇ ਹੋ ਨਾਥਾਂ ਨਾਲ।
ਉਹ ਕਾਹਨੂੰ ਬਾਬਾ।
ਇੱਕ ਤਾਂ ਸਾਰਾ ਸਾਰਾ ਪਿੰਡ ਲੱਭ ਲਿਆ ਮੈਂ, ਆ ਕੋਚਰ ਦਾ ਘਰ ਨਹੀਂ ਲੱਭਿਆ ਮੈਨੂੰ, ਉਹੀ ਤਪਾਇਆ ਉਹਨਾਂ ਨੇ ਮੈਨੂੰ। ਆ ਬੈਠੇ ਨੇ ਬਜ਼ੁਰਗ, ਇਹਨਾਂ ਨੂੰ ਪੁੱਛਦਾ ਮਾੜਾ ਜਿਹਾ। ਉਹ ਬੈਠ ਹੈ ਬਜ਼ੁਰਗ।
ਮੇਰੇ ਸਾਲੇ ਦਾ, ਤੈਨੂੰ ਅਸੀਂ ਬਜ਼ੁਰਗ ਦੇਖਦੇ ਆ।
ਉਹ ਨਾ ਗੇਜੇ ਨਾ, ਉਹ ਤਾਂ ਇਸੇ ਵਿਆਹ ਕਰਨ ਆਇਆ ਉਹ।
ਨਾ ਭਗਤਾ ਨਾ, ਬਾਬਿਆਂ ਦਾ ਨਹੀਂ ਜਿਹੜੀ ਦਾ।
ਉਹ ਨਹੀਂ ਨਾਥਾ, ਛੱਡ ਦੇ ਤੂੰ, ਦਾੜੀ ਤੇ ਇੱਕ ਵੀ ਚਿੱਟਾ ਦਿਖਦਾ ਇਹਨੂੰ।
ਓਹੋ, ਤੁਸੀਂ ਤਾਂ ਪੁੱਛਣਾ ਹੀ ਕਰਕੇ ਸੀ, ਮੈਂ ਤਾਂ ਕੋਚਰ ਦਾ ਘਰ ਪੁੱਛਣ ਆਇਆ ਤਾ।
ਉਹ ਨਾ ਬੱਚਾ ਨਾ, ਬਾਬਿਆਂ ਨਾਲ ਸੰਦਰੀ ਛੇੜੀ ਦਾ ਭਗਤਾ ਨਹੀਂ ਭਗਤਾ।
ਮੇਰਾ ਛੜਾ ਕੋ ਚਰਗਾ ਦਾ, ਛੱਡ ਦੇ ਨਾਥਾ ਤੂੰ। ਕਿਆ ਗੱਲ ਹੋਈ ਤੀ?
ਗੱਲ ਕਿਆ ਹੋਣੀ ਆ ਜੀ, ਉਹਨਾਂ ਦੇ ਮੁੰਡੇ ਦੇ ਰਿਸ਼ਤੇ ਦੀ ਦੱਛ ਪਈ ਤੀ। ਉਹ ਅਸਲ 'ਚ ਉਹ ਗੱਲ ਐ ਆ ਨਾ, ਫਿਰ ਨੌ ਮੇਰਾ ਤਾਰਾ ਰਹਿਣ ਦਵਾ ਨਾ ਕਵਾਰਾ।
ਅੱਛਾ, ਤੂੰ ਵਿਚੋਲਾ?
ਹਾਂਜੀ ਹਾਂਜੀ ਹਾਂਜੀ,
ਇੱਥੇ ਬੈਠ ਮੇਰੇ ਯਾਰ, ਫਿਰ ਇੱਥੇ ਆ ਤੂੰ ਮਿੰਜੇ ਤੇ ਬੈਠ। ਮੇਰੇ ਲਈ ਵੀ ਕੋਈ ਦੇਖਦੇ ਤੀਵੀਂ?
ਕੋਈ ਨਹੀਂ ਜੀ, ਲੱਭ ਦਿੰਦੇ ਆ ਤੁਹਾਡੇ ਲਈ ਵੀ।
ਕਿਉਂ ਭਗਤਾ, ਹਜੇ ਤਾਂ ਦੀ ਚੀਜ਼ ਦਿੱਤੀ ਕੋਈ ਨਹੀਂ, ਵਿਚੋਲਾ ਭਗਤਾ ਆ ਵੀ ਗਿਆ। ਇਹ ਸਭ ਹੱਥ ਜੋੜੀ ਦਾ ਕਮਾਲ ਏ ਭਗਤਾ, ਰਿਸ਼ਤਾ ਵੀ ਹੋ ਜਾਏਗਾ।
ਅੱਛਾ, ਕੋਈ ਨਹੀਂ ਨਾਥਾ, ਆਸਾਂ ਨੂੰ ਬੂਰ ਪੈਣ ਦੇ, ਤੂੰ ਜਦ ਤੱਕ ਆਹ ਫੜ, ਤੈਨੂੰ ਵੀ ਖੁਸ਼ ਕਰ ਦਿਆਂਗੇ।
ਠੀਕ ਹੈ ਭਗਤਾ, ਠੀਕ ਹੈ। ਹੈਲੋ, ਹਾਂ ਭਗਤਾ ਇੱਥੇ ਹੀ ਹੈ, ਦੇਖੀ ਤੂੰ ਨਿਗਾਹ ਰੱਖੀ ਨਾਗਿਨ ਤੇ ਮੋਰੀ ਵਿੱਚ ਨਾ ਵੜ ਜਾਵੇ। ਹਾਂ ਭਗਤਾ ਇੱਥੇ ਹੀ ਹੈ, ਮੈਂ ਆਣਾ। ਚੰਗਾ ਵੀ ਭਗਤਾ ਚੱਲਦੇ ਆ ਤੇ ਛੱਤ ਪਾੜਨਾ ਏ।
ਚੱਲਾ ਨਾਥਾ ਹੁਣ। ਉਹ ਬਹਿ ਜਾ ਨਾਥਾ, ਚਲੇ ਜਾਈ।
ਉਹ ਨਹੀਂ ਭਗਤਾ, ਤੁਸੀਂ ਤਾਂ ਦੁਖੀ ਕਰ ਛੱਡਿਆ ਏ ਤੁਸੀਂ ਤਾਂ।
ਕੋਈ ਆ ਜਾਂਦਾ ਤਾਂ ਬਹਿ ਜਾਂਦਾ, ਦੋ ਘੜੀ ਗੱਲਾਂ ਕਰ ਲੈਂਦੇ।
ਚਲੇ ਗਿਆ ਤਾਂ। ਹੋਰ ਸੁਣਾ ਤਾਰਾ ਸਿੰਘ, ਕਿਆ ਹਾਲ ਆ?
ਹੋਰ ਕਿਆ ਸੁਣਾਵਾਂ ਤੁਹਾਨੂੰ ਮੈਂ?
ਹਾਂ।
ਨੌ ਮੇਰਾ ਤਾਰਾ, ਰਹਿਣ ਦਵਾਂ ਨਾ ਕੁਵਾਰਾ।
ਅੱਛਾ, ਕਿੱਥੇ ਕੁ ਤੱਕ ਰਿਸ਼ਤੇ ਕਰਾ ਦੇ ਤੈਂ?
ਉਹ ਰਿਸ਼ਤੇ ਤਾਂ ਮੈਂ ਪਾਕਿਸਤਾਨ ਤੱਕ ਕਰਾ ਦੇ, ਰਿਸ਼ਤਿਆਂ ਦੀ ਗੱਲ ਛੱਡ ਤੂੰ।
ਮੇਰੇ ਲਈ ਵੀ ਲੱਭ ਦੇ ਕੋਈ ਤੀਵੀਂ।
ਇਵੇਂ ਤਾਂ ਤੇਰੇ ਲਈ ਲੱਭ ਦਿੰਦੇ ਆ, ਪਹਿਲਾਂ ਮੈਨੂੰ ਐਂ ਦੱਸ ਉਮਰ ਕਿੰਨੀ ਕੁ ਹੋਊ ਤੇਰੀ?
ਉਮਰ ਬਾਹਲੀ ਨਹੀਂ ਮੇਰੇ ਯਾਰ, ਚਾਹਤੇ ਹੋਊ ਚਾਰ ਪਰ ਪੰਜ, ਚਾਰ ਪਰ ਪੰਜ ਹੋਊ।
ਕੋਈ ਗੱਲ ਨਹੀਂ, ਲੱਭ ਦਿੰਦੇ ਆ ਕੋਈ ਇਦਾਂ ਦੀ।
ਆ ਗਿਆ ਪੁੱਤ ਤੁੰਨੀ।
ਹਾਂ ਵੱਡੇ ਪਾਪੇ, ਆ ਗਿਆ। ਆ ਕੌਣ ਆ?
ਓਏ ਉਹੀ ਆ ਜਿਹਨੇ ਤੇਰੀ ਵੱਡੀ ਮੰਮੀ ਲੈ ਕੇ ਆਉਣੀ ਆ। ਚੱਲ ਤਾਂ ਚੱਲ ਜਾ, ਤੂੰ ਰੋਟੀ ਖਾ ਜਾ ਕੇ।
ਅੱਛਾ।
ਹੋਰ ਬਾਈ ਸੁਣਾ ਕੋਈ ਗੱਲ।
ਗੱਲ ਕੀ ਸੁਣਾਵਾਂ? ਨੌ ਮੇਰਾ ਤਾਰਾ, ਰਹਿਣ ਦਵਾਂ ਨਾ ਕੁਵਾਰਾ।
ਅੱਛਾ, ਕੋਚਰ ਗਿਆ ਆਇਆ ਤੂੰ?
ਹੋਰ ਹੋਰ ਉਹ ਸੱਚ ਮੈਂ ਤਾਂ ਭੁੱਲੇ ਗਿਆ ਤਾਂ, ਮੈਂ ਤਾਂ ਉਹਨਾਂ ਕੇ ਜਾਣਾ। ਤੁਸੀਂ ਮੈਨੂੰ ਛੇਤੀ ਛੇਤੀ ਕੋਚਰ ਕਾ ਘਰ ਦੱਸੋ।
ਉਹ ਆਹ ਨਾਲੋਂ ਮੁੜ ਕੇ ਆ ਸੱਜੇ ਹੋ ਜੀ, ਨਾਲੇ ਸਾਹਮਣੇ ਹੀ ਆ ਕੋਚਰ ਗਿਆ।
ਹਾਂ ਹਾਂ ਹਾਂ, ਚਲੋ ਠੀਕ ਆ ਫਿਰ। ਚਲੋ ਚਲੋ ਚਲੋ, ਮੈਂ ਚੱਲਾਂ, ਚਲੋ ਚਲੋ।
ਠੀਕ ਆ ਬਾਈ, ਠੀਕ ਆ, ਇਹ ਖਿਆਲ ਰੱਖੀ ਇੱਧਰ।
ਆਉਣਾ ਆਉਣਾ, ਨਾਂ ਲਿਖ ਲੈਣਾ ਤੁਹਾਡਾ ਮੈਂ ਇੱਥੇ ਕਾਪੀ 'ਚ, ਠੀਕ ਆ?
ਹਾਂ ਹਾਂ, ਚਾਰ ਪਰ ਪੰਜ ਆ, ਖਿਆਲ ਰੱਖੀ।
ਆਇਆ ਮੈਂ, ਆ ਗਿਆ ਆ ਗਿਆ। ਠੀਕ ਆ ਠੀਕ ਆ ਠੀਕ ਆ, ਓਕੇ।
ਬਹਿ ਜਾ ਕਰਨੇ, ਬਹਿ ਜਾ ਤੂੰ, ਤੂੰ ਬਹਿ ਜਾ। ਮੈਂ ਦੋ ਘੜੀ ਗੱਲਾਂ ਮਾਰਦੇ ਆ, ਨਾਲੇ ਘੂਟ ਘੂਟ ਲਾਉਨੇ ਆ।
ਬੇਟਾ ਜਾਣੇ ਆ ਕੌਣ ਤਾਂ ਜਿਹੜਾ ਘਰੋਂ ਨਿਕਲਿਆ?
ਉਹ ਪ੍ਰੀਤੋ, ਇਹਦਾ ਕੋਚਰ ਕਿਆਂ ਦੇ ਆਇਆ ਤਾਂ ਰਾਹੀ ਤਾਂ ਕੋਈ। ਤੂੰ ਐ ਕਰ, ਦੋ ਘੁੱਟ ਚਾਹ ਬਣਾ ਦੇ, ਨਾਲੇ ਚਰਨਾ ਪੀ ਲੂ ਘੁੱਟ।
ਅੱਛਾ, ਮੈਨੂੰ ਹੀ ਡੀਕਦੇ ਸੀ ਢਹਿ ਜਾਣਿਓ, ਜਾਂ ਥੋੜੀ ਚਾਹ ਵੀ ਨਾ ਬਣਾ ਕੇ ਪੀ, ਇੱਕ ਆਹ ਵਿਹਲੜ ਬਹਿ ਜਾਂਦਾ ਆ ਕੇ।
ਲੈ ਦੇਖ ਲੈ ਚਰਨਿਆ, ਬਗਾਨੀ ਰੰਨ ਤੇ ਕਾਹਦਾ ਮਨ, ਜੇ ਆਪਣੀ ਹੁੰਦੀ ਤਾਂ।
ਆਹੋ।
ਵੱਡੇ ਪਾਪੇ, ਦਸ ਰੁਪਏ ਦਈ, ਚੀਜ਼ ਲੈਣ ਜਾਣਾ।
ਹਾਂ, ਕਿਆ ਕਰਨੇ ਆ? ਲੈ ਫਿਰ ਐ ਕਰ, ਵੱਧ ਲੈ ਜਾ, ਵੀਹ ਤੀਹ ਲੈ ਜਾ, ਨਾਲੇ ਆਪਣੀ ਮਾਂ ਨੂੰ ਲਿਆਂਦੀ ਕੁਛ, ਖੌਰੇ ਸਹੁਰੇ ਦੀ ਮੰਨੇ ਜਾਵੇ। ਯਾ ਆ ਗਈ ਚਰਨਿਆ ਚਾਹ।
ਲਓ ਝੁਲਸ ਲੋ ਵਿਹਲੜੋ।
ਲੈ ਦੇਖ ਲੈ ਚਰਨਿਆ, ਜੇ ਹੁਣ ਆਪਣੀ ਤੀਵੀਂ ਹੁੰਦੀ ਤਾਂ ਚੀਨੀ ਦੇ ਕੱਪਾਂ ਮਾ ਚਾਹ ਨਾ ਆਉਂਦੀ।
ਕੀ ਕਿਹਾ? ਦੁਬਾਰਾ ਫੁੱਟੀ ਮੋਹ।
ਉਹ ਕੁਛ ਨਹੀਂ ਭਾਈ, ਕੁਛ ਨਹੀਂ, ਤੂੰ ਕੰਮ ਕਰ ਲੈ ਜਾ ਕੇ। ਲੈ ਚਰਨਿਆ, ਨਿਰਾ ਦੁੱਧ ਆ, ਪੀਲਾ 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 ਪੀਲਾ, ਹੋਰ ਪਾ ਲਾ।
ਉਹ ਬਸ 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 ਬਸ।
ਉਹ ਪੀਲਾ ਪੀਲਾ, ਨਿਰਾ ਹੀ ਦੁੱਧ ਆ ਇਹਦਾ, ਨਿਰਾ ਹੀ ਦੁੱਧ ਆ। ਚਰਨਿਆ ਤੂੰ ਵੀ ਦੇਖ ਲੈ, ਕਿਤੇ ਤੇਰਾ ਵੀ ਮਿੱਠਾ ਲੰਘਿਆ ਜਾਵੇ।
ਤਾਇਓ ਤਾਇਆ, ਘਰੇ ਸੱਦਿਆ ਪਾਪੇ ਨੇ।
ਕਿੰਨੀ ਵਾਰ ਕਿਹਾ ਸਹੁਰੇ ਨੂੰ ਚਾਚਾ ਜੋ ਕਹਿ ਲਿਆ ਕਰ।
ਆਹੋ ਚਰਨਿਆ, ਤੂੰ ਤਾਂ ਹਲੇ ਕੱਲ ਦਾ ਸ਼ੋਰ ਆ।
ਛੱਡ ਉਹ ਗੇਜਿਆ, ਤੂੰ ਹੀ ਬੋਲੀ ਜਾਣਾ।
ਤਾਇਆ ਤਾਇਆ, ਜਲਦੀ ਅੱਜ ਘਰੇ, ਐਵੇਂ ਨਾ ਮੰਮੀ ਤੋਂ ਜੌਂ ਟਕਾ ਲਈ।
ਚੰਗਾ ਗੇਜੇ, ਮੈਂ ਚੱਲਦਾ, ਹੋਰ ਕੀ ਨਵਾਂ ਸਿਆਪਾ ਪੈ ਜਾਵੇ ਕੋਈ ਕਿਤੇ।
ਮੈਂ ਕਹਿੰਦਾ ਲਾਉਣੇ ਆ ਕੁੱਟ ਕੁੱਟ।
ਨਹੀਂ ਜਾ ਮੇਰਿਆ।
ਮੈਂ ਸੁਣਿਆ ਚਰਨਿਆ ਤੂੰ ਵਿੱਚੇ ਮੂਤ ਲੈਣਾ।
ਛੱਡ ਯਾਰ, ਤੂੰ ਬੇਮਗਜ ਯਾਰ, ਮੈਂ ਚੱਲਦਾ। ਚੰਗਾ ਨਹੀਂ, ਮੈਂ ਚੱਲ, ਚੰਗਾ ਮੈਂ ਚੱਲਦਾ।
ਉਹ ਬਾਈ ਜਾ ਕੁੱਟ ਕੁੱਟ।